ਨਰੰਗ ਸਿੰਘ, ਪਿੰਡ ਗੁੱਜਰਾਂ, ਅਸੀਂ ਮਾਣੀ ਵਾਲੇ ਵੱਜਦੇ ਹਾਂ ਜੀ। ਮੇਰੇ ਗੋਡੇ ਬਹੁਤ ਜ਼ਿਆਦਾ ਦੁਖਦੇ ਤੇ ਜਿੰਨੇ ਵੀ ਕਹਿ ਦੇਣ, ਤੇ ਮੇਰਾ ਜਮਾਈ ਲੈ ਕੇ ਆ ਗਿਆ ਵੱਡੇ ਖੀਵੇ ਤੋਂ, ਤੇ ਮੈਂ ਮਤਲਬ ਮੇਰਾ ਗੋਡਾ ਪਾਇਆ 16 ਚ। 16 ਚ ਮੇਰਾ ਜਦੋਂ ਗੋਡਾ ਪਾਇਆ ਜੀ, ਮਤਲਬ ਦੂਸਰਾ ਗੋਡਾ ਮੇਰਾ ਉਦੋਂ ਦੂਸਰੇ ਸਾਲ ਪਿਆ। ਫਿਰ ਮੇਰੇ ਨਾਲ 10 ਬੰਦੇ ਹੋਰ ਆ ਗਏ, 10 ਬੰਦੇ ਦੇ ਮੈਂ ਗੋਡੇ ਪਾਏ। ਫਿਰ ਮੇਰੀ ਬੇਟੀ 55 ਸਾਲ ਦੀ ਹੈ, ਉਹਦੇ ਗੋਡੇ ਪਏ ਜੀ। 24 ਅੱਡਿਆਂ ਦੀ ਪੌੜੀ ਤੇ 10 ਇੰਚ ਅੱਡਾ ਹੈ। ਹੁਣ ਕੋਠੇ ਤੇ ਚੜ ਜਾਂਦੀ ਹੈ ਜੀ ਉਹ। ਅੱਛਾ, ਦੋ ਬੱਚਿਆਂ ਦੇ ਮੈਂ ਪੈਰ ਸਿੱਧੇ ਕਰਾਏ ਜੀ, ਇੱਕ ਦੀ ਤਾਂ ਮੁੱਠੀ ਵਿੱਚ ਹੋਈ ਸੀ ਤੇ ਇੱਕ ਦਾ ਮਾੜਾ ਜਿਹਾ ਟੇਢਾ ਪੈਰ ਸੀ। ਦੋ ਬੰਦੇ ਦੇ ਮੈਂ ਪਾਏ ਨੇ ਚੂਲੇ। ਚੂਲੇ ਪਾਉਣ ਦਾ ਤੇ ਇਹਦਾ ਤਜਰਬਾ, ਮੈਂ ਭੁੰਜੇ ਹੀ ਬਹਿ ਜਾਣਾ ਜੀ, ਮੋਟਰਸਾਈਕਲ ਵੀ ਚਲਾ ਲੈਣਾ, ਟਰੈਕਟਰ ਵੀ ਚਲਾ ਲੈਣਾ, ਮੈਂ ਸਾਰੇ ਹਰੇਕ ਮਸ਼ੀਨਰੀ ਤੇ ਚਲਾਉਣਾ ਮੈਂ ਜੀ, ਠੋਰੀਆਂ ਭੱਜ ਵੀ ਲੈਣਾ, ਮੈਂ ਭੁੰਜੇ ਬੈਠ ਵੀ ਜਾਣਾ, ਮੱਥਾ ਵੀ ਟੇਕ ਲੈਣਾ। ਵੀ ਬਹੁਤ ਬਹੁਤ ਇਹ doctor ਸਾਹਿਬ ਦਾ ਧੰਨਵਾਦ ਹੈ ਤੇ ਬਹੁਤ ਇਹ ਮੈਂ ਜੀ ਮੰਨਦਾ। ਤੇ ਮੈਂ 16 ਤੋਂ ਆਉਣਾ, 16 ਦੇ ਵਿੱਚ ਮੈਂ ਇੱਕ ਨਾਗਾ ਨਹੀਂ ਪਾਇਆ ਜੀ। ਜਿਹੜਾ ਗੋਡੇ ਵਾਲਾ ਲੈ ਕੇ ਆਉਣਾ, ਮੈਂ ਉਰੇ ਲੈ ਕੇ ਆਉਣਾ। ਬਹੁਤ ਬਹੁਤ ਧੰਨਵਾਦ doctor ਸਾਹਿਬ ਦਾ, ਬਹੁਤ ਹੀ ਵਧੀਆ ਸਫਾਈ ਹੈ, ਬਹੁਤ ਹੀ ਵਧੀਆ ਕੰਮ ਹੈ doctor ਸਾਹਿਬ।